ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅਜਮਾਏ ਗਏ ਘਰੇਲੂ ਨੁਕਤੇ ਜ਼ਰੂਰ ਧਿਆਨ ਵਿੱਚ ਰੱਖਿਓ ਤੇ ਧਿਆਨ ਨਾਲ ਸੁਣਿਓ। ਅੱਜ ਤੁਹਾਨੂੰ ਦੱਸਣ ਜਾਂਦੇ ਹਾਂ ਆਪਾਂ ਨੁਕਤੇ ਆ ਜਿਹੜੇ। ਨੰਬਰ 1 ਸਟੈਪ ਦੀ ਗੱਲ ਕਰਦੇ ਹਾਂ ਜੀ। ਸਬਜ਼ੀਆਂ ਨੂੰ ਬਣਾਉਂਦੇ ਸਮੇਂ ਕਦੀ ਵੀ ਜ਼ਿਆਦਾ ਛਿਲਕਾ ਨਹੀਂ ਲਾਹੁਣਾ ਚਾਹੀਦਾ, ਸਿਰਫ ਹਲਕਾ ਜਿਹਾ ਸਕਰੱਬ ਹੀ ਕਰਨਾ ਚਾਹੀਦਾ ਹੈ, ਕਿਉਂਕਿ ਜ਼ਿਆਦਾ ਛਿੱਲਣ ਨਾਲ ਸਬਜ਼ੀਆਂ ਦੇ ਪੋਸ਼ਕ ਤੱਤ ਹੈ ਜੋ ਉਹ ਨਸ਼ਟ ਹੋ ਜਾਂਦੇ ਹਨ। ਨੰਬਰ 2 ਪੁਆਇੰਟ ਦੀ ਗੱਲ ਕਰਦੇ ਹਾਂ। ਜੇਕਰ ਤੁਸੀਂ ਰੋਜ਼ਾਨਾ ਸਵੇਰੇ ਥੋੜ੍ਹਾ ਜਿਹਾ ਅਦਰਕ ਚੱਬ ਲੈਂਦੇ ਹੋ ਤਾਂ ਉਸ ਨਾਲ ਜੋੜਾਂ ਵਿੱਚ ਹੋ ਰਿਹਾ ਦਰਦ ਤੋਂ ਆਰਾਮ ਮਿਲਦਾ ਹੈ, ਸਰੀਰ ਹਮੇਸ਼ਾ ਜਵਾਨ ਰਹਿੰਦਾ ਹੈ। ਨੰਬਰ 3 ਦੀ ਗੱਲ ਕਰਦੇ ਹਾਂ। ਆਟੇ ਨੂੰ ਛਾਣ ਕੇ ਕਦੇ ਵੀ ਰੋਟੀ ਨਾ ਬਣਾਓ। ਬਿਨਾਂ ਛਾਣੇ ਆਟੇ ਵਿੱਚ ਚੋਕਰ ਪੈ ਜਾਂਦਾ ਹੈ, ਜੋ ਕਿ ਸਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 4, ਜੇਕਰ ਜ਼ੁਕਾਮ ਕਾਰਨ ਤੁਹਾਡੇ ਪੂਰੇ ਸਰੀਰ ਵਿੱਚ ਦਰਦ ਹੋਣ ਲੱਗ ਜਾਵੇ ਤਾਂ ਕਦੇ ਵੀ ਆਪਣੇ ਸਰੀਰ ਦੀ ਮਾਲਿਸ਼ ਨਾ ਕਰੋ। ਇਸ ਤਰ੍ਹਾਂ ਕਰਨਾ ਤੁਹਾਡੀਆਂ ਹੱਡੀਆਂ ਕਮਜ਼ੋਰ ਹੋਣ ਲੱਗ ਜਾਣਗੀਆਂ। ਨੰਬਰ 5, ਸਰਦੀਆਂ ਦੇ ਮੌਸਮ ਵਿੱਚ ਜਿਨ੍ਹਾਂ ਔਰਤਾਂ ਵਿੱਚ ਜੋੜਾਂ ਦੇ ਦਰਦ ਦੀ ਤਕਲੀਫ ਵੱਧ ਜਾਂਦੀ ਹੈ, ਉਹਨਾਂ ਨੂੰ ਧੁੱਪ ਵਿੱਚ ਬੈਠਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਸਭ ਵਿਟਾਮਿਨ ਡੀ ਦੀ ਘਾਟ ਨਾਲ ਹੁੰਦਾ ਹੈ। ਨੰਬਰ 6, ਜੇਕਰ ਜ਼ੁਕਾਮ ਨੱਕ ਦਰਦ ਕਰਨ ਲੱਗ ਜਾਵੇ ਤਾਂ ਤੁਸੀਂ ਨੱਕ ਵਿੱਚ ਦੋ ਦੋ ਬੂੰਦਾਂ ਗਾਂ ਦੇ ਘਿਓ ਦੀਆਂ ਪਾ ਲਓ। ਇਸ ਨਾਲ ਜ਼ੁਕਾਮ ਵੀ ਠੀਕ ਹੋਵੇਗਾ ਤੇ ਨੱਕ ਨੂੰ ਆਰਾਮ ਵੀ ਮਿਲੇਗਾ। ਨੰਬਰ 7 ਦੀ ਗੱਲ ਕਰਦੇ ਹਾਂ। ਰਾਤ ਨੂੰ ਸੌਣ ਤੋਂ ਪਹਿਲਾਂ ਹਰੜਾਂ ਦਾ ਮੁਰੱਬਾ ਖਾਣ ਨਾਲ ਜੋੜਾਂ ਦੇ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ 8, ਜੇਕਰ ਹੱਡਾਂ ਜੋੜਾਂ ਵਿੱਚ ਅਕਸਰ ਦਰਦ ਰਹਿੰਦਾ ਹੈ ਤਾਂ ਸਰ੍ਹੋਂ ਦੇ ਤੇਲ ਵਿੱਚ ਅਜਵਾਇਣ ਕਾੜ੍ਹ ਕੇ ਆਪਣੇ ਸਰੀਰ ਦੀ ਮਾਲਿਸ਼ ਕਰ ਲਓ, ਤੁਰੰਤ ਦਰਦ ਠੀਕ ਹੋ ਜਾਵੇਗਾ। ਨੰਬਰ 9, ਅਜਵਾਇਣ ਦੇ ਚੂਰਨ ਦਾ ਅੱਧਾ ਚਮਚ ਦਿਨ ਵਿੱਚ 3 ਵਾਰ ਖਾਣ ਨਾਲ ਠੰਡ ਨਾਲ ਆਇਆ ਬੁਖਾਰ ਉਤਰ ਜਾਂਦਾ ਹੈ। ਨੰਬਰ 10, ਜਿਨ੍ਹਾਂ ਦਾ ਸਰੀਰ ਹਮੇਸ਼ਾ ਗਰਮ ਰਹਿੰਦਾ ਹੈ, ਉਹਨਾਂ ਨੂੰ ਕਦੇ ਵੀ ਗਰਮ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਸ ਤਰ੍ਹਾਂ ਕਰਨਾ ਤੁਹਾਡਾ ਚਿਹਰਾ ਖਰਾਬ ਹੋ ਸਕਦਾ ਹੈ। ਨੰਬਰ 11, ਮੋਟਾਪਾ ਘਟਾਉਣ ਲਈ ਕਣਕ ਦੇ ਆਟੇ ਦੀ ਜਗ੍ਹਾ ਜੌਂ ਦੇ ਆਟੇ ਦੀ ਰੋਟੀ ਖਾਓ, ਇਹ ਤੁਹਾਡੀ ਸਿਹਤ ਲਈ ਬਹੁਤ ਹੀ ਜ਼ਿਆਦਾ ਚੰਗਾ ਹੋਵੇਗਾ। ਨੰਬਰ 12, ਜੇਕਰ ਤੁਸੀਂ ਰੋਜ਼ਾਨਾ ਪਿਸਤਾ ਖਾਂਦੇ ਹੋ ਤਾਂ ਇਸ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਨੇ, ਅੱਖਾਂ ਦੀ ਰੋਸ਼ਨੀ ਤੇਜ਼ ਹੋਣ ਲੱਗ ਜਾਂਦੀ ਹੈ ਤੇ ਨਾਲ ਹੀ ਵਜ਼ਨ ਨੂੰ ਘੱਟ ਕਰਨ ਦਾ ਕੰਮ ਕਰਦਾ ਹੈ। ਨੰਬਰ 13, ਸਬਜ਼ੀਆਂ ਉੱਪਰ ਚਿਪਕੀ ਗੰਦਗੀ ਅਤੇ ਬੈਕਟੀਰੀਆ ਸਾਫ਼ ਕਰਨ ਲਈ ਫਟਕੜੀ ਦੇ ਪਾਣੀ ਦਾ ਪ੍ਰਯੋਗ ਕਰ ਸਕਦੇ ਹੋ। ਨੰਬਰ 14, ਅੰਗੂਰ ਸਾਡੇ ਸਰੀਰ ਅੰਦਰ ਪਾਣੀ ਦੀ ਕਮੀ ਨੂੰ ਪੂਰਾ ਕਰਨ ਲਈ ਬਹੁਤ ਹੀ ਲਾਭਦਾਇਕ ਫਲ ਮੰਨਿਆ ਗਿਆ ਹੈ, ਕਿਉਂਕਿ ਇਸ ਵਿੱਚ ਪਾਣੀ ਬਥੇਰੇ ਮਾਤਰਾ ਵਿੱਚ ਹੁੰਦਾ ਹੈ। ਨੰਬਰ 15, ਸਵੇਰੇ ਖਾਲੀ ਪੇਟ ਅਜਵਾਇਣ ਦਾ ਪਾਣੀ ਪੀਣ ਨਾਲ ਪੇਟ ਦੀ ਸਾਰੀ ਗੰਦਗੀ ਸਾਫ਼ ਹੋ ਜਾਂਦੀ ਹੈ। ਨੰਬਰ 16, ਜੇਕਰ ਤੁਸੀਂ ਆਪਣੀ ਦਾੜ੍ਹੀ ਨੂੰ ਲੰਬੀ ਅਤੇ ਸੰਘਣੀ ਬਣਾਉਣਾ ਚਾਹੁੰਦੇ ਹੋ ਤਾਂ ਦਾੜ੍ਹੀ ਵਿੱਚ ਬਦਾਮ ਦਾ ਤੇਲ ਲਗਾਓ। ਇਸ ਤੋਂ ਇਲਾਵਾ ਦਾਲਾਂ ਦਾ ਸੇਵਨ ਵੱਧ ਤੋਂ ਵੱਧ ਕਰੋ, ਕਿਉਂਕਿ ਇਹਨਾਂ ਵਿੱਚ ਪ੍ਰੋਟੀਨ ਪਾਇਆ ਜਾਂਦਾ ਹੈ। ਨੰਬਰ 17, ਜੋ ਆਦਮੀ ਆਪਣੇ ਦੰਦਾਂ ਨੂੰ ਅੱਗ ਦੀ ਰਾਖ ਨਾਲ ਸਾਫ਼ ਕਰਦੇ ਹਨ, ਉਹਨਾਂ ਦੀ ਦੰਦ ਮੋਤੀਆਂ ਵਾਂਗ ਚਮਕਣ ਲੱਗ ਜਾਂਦੇ ਹਨ। ਨੰਬਰ 18, ਪਿਆਜ਼ ਦਾ ਪਾਣੀ ਪੀਣ ਨਾਲ ਲੀਵਰ ਬਿਲਕੁਲ ਸਾਫ਼ ਹੋ ਜਾਂਦਾ ਹੈ। ਨੰਬਰ 19, ਰਾਤ ਨੂੰ ਕਦੇ ਵੀ ਰਸੋਈ ਵਿੱਚ ਜੂਠੇ ਬਰਤਨ ਰੱਖ ਕੇ ਨਾ ਸੌਂ। ਇਸ ਨਾਲ ਰਸੋਈ ਅੰਦਰ ਬਹੁਤ ਹੀ ਜ਼ਿਆਦਾ ਨਕਾਰਾਤਮਕ ਊਰਜਾ ਫੈਲਦੀ ਹੈ। ਇਸ ਨਾਲ ਤੁਹਾਡੇ ਘਰ ਵਿੱਚ ਬਰਕਤ ਨਹੀਂ ਰਹਿੰਦੀ। ਨੰਬਰ 20, ਅਜਵਾਇਣ ਨੂੰ ਗਰਮ ਕਰਕੇ ਚਿਹਰੇ ਉੱਪਰ ਮਸਲਣ ਨਾਲ ਦਾਗ ਤਾਂ ਬੇਖਤਮ ਹੋ ਜਾਂਦੇ ਹਨ। ਨੰਬਰ 21, ਜੇਕਰ ਮੀਂਹ ਵਿੱਚ ਭਿੱਜਣ ਕਾਰਨ ਤੁਹਾਨੂੰ ਬੁਖਾਰ ਹੋ ਜਾਵੇ ਤਾਂ ਤੁਸੀਂ ਤੁਲਸੀ ਅਤੇ ਗੁੜ ਦੀ ਚਾਹ ਬਣਾ ਕੇ ਪੀ ਲਿਓ। ਇਸ ਚਾਹ ਨੂੰ ਪੀਣ ਤੋਂ ਤੁਰੰਤ ਬਾਅਦ ਬੁਖਾਰ ਉਤਰ ਜਾਵੇਗਾ। ਨੰਬਰ 22, ਰਾਤ ਨੂੰ ਜ਼ਿਆਦਾ ਟਾਈਟ ਕੱਪੜੇ ਪਾ ਕੇ ਕਦੇ ਵੀ ਨਹੀਂ ਸੌਣਾ ਚਾਹੀਦਾ, ਕਿਉਂਕਿ ਟਾਈਟ ਕੱਪੜੇ ਪਾਉਣ ਨਾਲ ਪੇਟ ਘੁੱਟਿਆ ਰਹਿੰਦਾ ਹੈ। ਨੰਬਰ 23, ਜੇਕਰ ਤੁਹਾਡੇ ਘਰ ਛੋਟੇ ਬੱਚੇ ਹਨ ਤਾਂ ਉਹਨਾਂ ਦੇ ਸਾਹਮਣੇ ਕਦੇ ਵੀ ਕੱਪੜੇ ਨਾ ਬਦਲੋ। ਇਸ ਤੋਂ ਇਲਾਵਾ ਉਹਨਾਂ ਦੇ ਸਾਹਮਣੇ ਕਦੇ ਵੀ ਲੜਾਈ ਝਗੜੇ ਨਾ ਕਰੋ। ਇਹਨਾਂ ਕਾਰਨ ਬੱਚਿਆਂ ਦੇ ਦਿਮਾਗ ਤੇ ਪੜ੍ਹਾਈ ਉੱਪਰ ਬਹੁਤ ਬੁਰੇ ਅਸਰ ਪੈਂਦੇ ਹਨ। ਨੰਬਰ 24, ਬ੍ਰੈਡ ਨੂੰ ਕਦੇ ਵੀ ਫਰਿੱਜ ਵਿੱਚ ਨਹੀਂ ਰੱਖਣਾ ਚਾਹੀਦਾ, ਕਿਉਂਕਿ ਅਜਿਹਾ ਕਰਨਾ ਤੁਹਾਡੀ ਸਿਹਤ ਲਈ ਬਹੁਤ ਹੀ ਜ਼ਿਆਦਾ ਨਰਕ ਹੋ ਸਕਦਾ ਹੈ। ਨੰਬਰ 25, ਜੇਕਰ ਤੁਸੀਂ ਜ਼ਿਆਦਾ ਸਮਾਂ ਮੁੱਦੇ ਹੋ ਕੇ ਸੌਂਦੇ ਹੋ ਤਾਂ ਇਸ ਨਾਲ ਤੁਹਾਡੀ ਕਮਰ ਵਿੱਚ ਦਰਦ ਹੋਣ ਦੀ ਸਮੱਸਿਆ ਕਾਫੀ ਹੱਦ ਤੱਕ ਵੱਧ ਜਾਂਦੀ ਹੈ। ਇਸ ਲਈ ਤੁਸੀਂ ਹਮੇਸ਼ਾ ਸਿੱਧੇ ਹੀ ਗੱਦੇ ਉੱਪਰ ਹੀ ਸੋਵੋ। ਨੰਬਰ 26, ਸਰ੍ਹੋਂ ਦੇ ਪੀਸ ਕੇ ਸ਼ਹਿਦ ਦੇ ਨਾਲ ਚੱਖਣ ਨਾਲ ਬਲਗਮ ਅਤੇ ਖਾਂਸੀ ਬਿਲਕੁਲ ਖਤਮ ਹੋ ਜਾਂਦੀ ਹੈ। ਨੰਬਰ 27 ਦੀ ਗੱਲ ਕਰਦੇ ਹਾਂ ਜੀ ਅੱਗੇ ਆਪਾਂ। ਨੰਬਰ 27, ਸੁੱਕੇ ਹੋਏ ਆਂਵਲੇ ਨੂੰ ਬਰੀਕ ਪੀਸ ਕੇ ਹਰ ਰੋਜ਼ ਸਵੇਰੇ ਸ਼ਾਮ ਇੱਕ ਚਮਚ ਦੁੱਧ ਜਾਂ ਲੱਸੀ ਨਾਲ ਪੀਣ ਨਾਲ ਖੂਨੀ ਬਵਾਸੀਰ ਠੀਕ ਹੋ ਜਾਂਦੀ ਹੈ। ਨੰਬਰ 29, ਮੇਕਅਪ ਕਰਨ ਤੋਂ 10 ਮਿੰਟ ਪਹਿਲਾਂ ਨਾਰੀਅਲ ਦਾ ਤੇਲ ਆਪਣੇ ਚਿਹਰੇ ਉੱਪਰ ਲਗਾ ਲਓ। ਇਸ ਨਾਲ ਮੇਕਅਪ ਲੰਮੇ ਸਮੇਂ ਤੱਕ ਚੱਲੇਗਾ ਤੇ ਨਾਲ ਹੀ ਚਿਹਰੇ ਤੇ ਦੁੱਗਣੀ ਚਮਕ ਵੀ ਆਵੇਗੀ। ਨੰਬਰ 30, ਹਰ ਰੋਜ਼ 1 ਘੰਟਾ ਹੱਸਣ ਨਾਲ 400 ਕੈਲੋਰੀਜ਼ ਦੀ ਊਰਜਾ ਖਪਤ ਹੁੰਦੀ ਹੈ, ਜਿਸ ਕਾਰਨ ਮੋਟਾਪਾ ਕਾਬੂ ਵਿੱਚ ਰਹਿੰਦਾ ਹੈ। ਇਸ ਕਰਕੇ ਹੱਸਣਾ ਜ਼ਰੂਰ ਚਾਹੀਦਾ ਹੈ। ਨੰਬਰ 31, ਜੇਕਰ ਤੁਸੀਂ ਹਮੇਸ਼ਾ ਹੀ ਹਾਰਟ ਅਟੈਕ ਤੋਂ ਬਚਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਲਸਣ, ਅਦਰਕ, ਪਿਆਜ਼ ਦਾ ਸੇਵਨ ਆਪਣੇ ਖਾਣੇ ਵਿੱਚ ਜ਼ਰੂਰ ਕਰੋ। ਇਹਨਾਂ ਨੂੰ ਖਾਣ ਨਾਲ ਕਦੇ ਵੀ ਤੁਹਾਨੂੰ ਹਾਰਟ ਅਟੈਕ ਨਹੀਂ ਆਵੇਗਾ। ਨੰਬਰ 32, ਘਿਓ ਵਿੱਚ ਥੋੜ੍ਹੀ ਜਿਹੀ ਅਜਵਾਇਣ ਪਾ ਕੇ ਗਰਮ ਕਰਨ ਨਾਲ ਘਿਓ ਵਿੱਚ ਕੋਲੈਸਟ੍ਰੋਲ ਦੀ ਮਾਤਰਾ ਘੱਟ ਹੋ ਜਾਂਦੀ ਹੈ, ਜਿਹੜਾ ਕਿ ਆਪਣਾ ਕੋਲੈਸਟ੍ਰੋਲ ਕਹਿੰਦੇ ਆਪਾਂ, ਉਹਦੀ ਮਾਤਰਾ ਘੱਟ ਹੋ ਜਾਂਦੀ ਹੈ। ਨੰਬਰ 33, ਜਦੋਂ ਤੁਸੀਂ ਉਚਾਈਆਂ ਦੀਆਂ ਪੌੜੀਆਂ ਚੜ੍ਹ ਰਹੇ ਹੋਵੋ ਤਾਂ ਪਿੱਛੇ ਰਹਿ ਗਏ ਲੋਕਾਂ ਨਾਲ ਚੰਗਾ ਵਿਵਹਾਰ ਕਰੋ, ਕਿਉਂਕਿ ਹੇਠਾਂ ਹੁੰਦੇ ਸਮੇਂ ਇਹ ਰਸਤੇ ਵਿੱਚ ਦੁਬਾਰਾ ਫਿਰ ਮਿਲਣਗੇ। ਨੰਬਰ 34, ਜੋ ਵਿਅਕਤੀ ਹਰ ਰੋਜ਼ ਅਖਰੋਟ ਖਾਂਦਾ ਹੈ, ਉਸ ਨੂੰ ਕਦੇ ਵੀ ਸਾਹ ਦੀ ਬਿਮਾਰੀ ਨਹੀਂ ਹੁੰਦੀ। ਨੰਬਰ 35, ਬੰਦ ਬਾਥਰੂਮ ਵਿੱਚ ਪਿਸ਼ਾਬ ਕਰਨ ਨਾਲ ਗੁਰਦੇ ਜਲਦੀ ਖਰਾਬ ਹੋ ਜਾਂਦੇ ਹਨ। ਇਸ ਲਈ ਹਮੇਸ਼ਾ ਹੀ ਬਾਥਰੂਮ ਵਿੱਚ ਰੋਸ਼ਨਦਾਨ ਜ਼ਰੂਰ ਰੱਖੋ ਤਾਂ ਕਿ ਹਵਾ ਕ੍ਰੋਸ ਹੋ ਸਕੇ।
ਨੰਬਰ ਨੈਕਸਟ ਪੁਆਇੰਟ ਵੱਲ ਵਧਦੇ ਹਾਂ ਜੀ। ਜੇਕਰ ਤੁਹਾਨੂੰ ਪਸੀਨਾ ਬਹੁਤ ਜ਼ਿਆਦਾ ਆਉਂਦਾ ਹੈ ਤੇ ਤੁਸੀਂ ਪਸੀਨੇ ਦੀ ਵਾਧੂ ਤੋਂ ਵੀ ਬਹੁਤ ਜ਼ਿਆਦਾ ਪਰੇਸ਼ਾਨ ਹੋ, ਤਾਂ ਸਵੇਰੇ ਸ਼ਾਮ 3 ਗ੍ਰਾਮ ਆਂਵਲੇ ਦਾ ਪਾਊਡਰ ਪਾਣੀ ਦੇ ਨਾਲ ਪੀਣ ਨਾਲ ਪਸੀਨੇ ਦੀ ਸਮੱਸਿਆ ਤੋਂ ਆਰਾਮ ਮਿਲਦਾ ਹੈ। ਨੰਬਰ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ ਜੀ 38 ਦੀ। ਜ਼ਿੰਦਗੀ ਵਿੱਚ ਸਭ ਤੋਂ ਵੱਧ ਭਾਗਾਂ ਵਾਲਾ ਉਹੀ ਹੈ ਜਿਸ ਦੇ ਕੋਲ ਭੋਜਨ ਦੇ ਨਾਲ ਭੁੱਖ ਹੈ, ਬਿਸਤਰ ਦੇ ਨਾਲ ਨੀਂਦ ਹੈ ਤੇ ਧਨ ਦੇ ਨਾਲ ਧਰਮ ਹੈ। ਨੰਬਰ 39, ਵੈਦ ਨੂੰ ਕੱਟ ਕੇ ਟਿਊਬ ਲਾਈਟ ਜਾਂ ਫਿਰ ਵਾਲੋ ਦੇ ਕੋਲ ਰੱਖ ਦੇਣ ਨਾਲ ਉੱਡਣ ਵਾਲੇ ਕੀੜੇ, ਕਿਰਲੀਆਂ ਅਤੇ ਮੱਛਰ ਘਰ ਵਿੱਚੋਂ ਭੱਜ ਜਾਣਗੇ। ਨੰਬਰ 40, ਜ਼ਿੰਦਗੀ ਵਿੱਚ ਕਦੇ ਵੀ ਕਿਸੇ ਨੂੰ ਘੱਟ ਨਾ ਸਮਝੋ। ਜਿਹੜਾ ਸਮੁੰਦਰ ਸਾਰੀ ਦੁਨੀਆ ਨੂੰ ਡੋਬ ਸਕਦਾ, ਉਹ ਤੇਲ ਦੀ ਇੱਕ ਬੂੰਦ ਨੂੰ ਨਹੀਂ ਡੋਬ ਸਕਦਾ। ਨੰਬਰ 41, ਨਕਲੀ ਲੋਕਾਂ ਤੋਂ ਸਾਵਧਾਨ ਰਹੋ। ਪਹਿਲਾਂ ਇਹ ਰੋ ਰੋ ਕੇ ਤੁਹਾਡੇ ਦੁੱਖ ਦਰਦ ਬਾਰੇ ਪੁੱਛਣਗੇ, ਫਿਰ ਹੱਸ ਹੱਸ ਕੇ ਸਾਰੀ ਦੁਨੀਆ ਨੂੰ ਦੱਸਣਗੇ। ਨੰਬਰ 42, ਸਵੇਰ ਦੇ ਸਮੇਂ ਕਾਲਾ ਕੀੜਾ ਚਬਾ ਲੈਣ ਨਾਲ ਵਜ਼ਨ ਵਿੱਚ ਕਮੀ ਆ ਜਾਂਦੀ ਹੈ। ਨੰਬਰ 43, ਰਿਸ਼ਤਾ ਉਹਨਾਂ ਨਾਲ ਹੀ ਰੱਖੋ ਜੋ ਸਮਾਂ ਆਉਣ ਤੇ ਸਹਿਯੋਗ ਤੇ ਪਿਆਰ ਦਿਖਾਉਣ, ਨਾ ਕਿ ਔਕਾਤ। ਨੰਬਰ 44, ਫਟਕੜੀ ਦਾ ਇਸਤੇਮਾਲ ਕਰਨ ਨਾਲ ਖੇੜੀ ਦੀਆਂ ਲਕੀਰਾਂ, ਝੁਰੜੀਆਂ ਆਦਿ ਦਾ ਖਤਮ ਹੋ ਜਾਂਦਾ ਹੈ ਅਤੇ ਚਿਹਰੇ ਦਾ ਰੰਗ ਵੀ ਗੋਰਾ ਹੋ ਜਾਂਦਾ ਹੈ। ਨੰਬਰ 44, ਖੁਦ ਨੂੰ ਲੋਕਾਂ ਦੀਆਂ ਨਜ਼ਰਾਂ ਵਿੱਚ ਨੀਵਾਂ ਕਰਨਾ ਛੱਡ ਦਿਓ। ਜਿਹੜੇ ਲੋਕ ਤੁਹਾਨੂੰ ਨਾ ਸਮਝਣ, ਉਹਨਾਂ ਨੂੰ ਸਮਝਾਉਣਾ ਛੱਡ ਦਿਓ। ਨੰਬਰ ਲਾਸਟ ਪੁਆਇੰਟ ਦੀ ਗੱਲ ਕਰਦੇ ਹਾਂ 45 ਦੀ ਜੀ। ਜੋ ਜਿੰਨਾ ਜ਼ਿਆਦਾ ਸਹਿਣ ਕਰਦਾ ਹੈ, ਉਸ ਨੂੰ ਓਨਾ ਹੀ ਜ਼ਿਆਦਾ ਸਹਿਣ ਕਰਨ ਲਈ ਮਜਬੂਰ ਕੀਤਾ ਜਾਂਦਾ ਹੈ। ਲੋ ਜੀ, ਜਾਂਦੇ ਜਾਂਦੇ ਇੱਕ ਸਟੈਪ ਹੋਰ ਦੱਸ ਜਾਂਦੇ ਹਾਂ ਜੀ ਆਪਾਂ, ਨੰਬਰ 46 ਤੇ ਲਾਸਟ ਪੁਆਇੰਟ। ਜੇਕਰ ਤੁਹਾਨੂੰ ਭੁੱਲਣ ਦੀ ਬਿਮਾਰੀ ਹੈ ਤਾਂ ਇੱਕ ਹਰੀ ਇਲਾਚੀ ਅਤੇ ਇੱਕ ਚੁਟਕੀ ਪੀਸੀ ਹੋਈ ਦਾਲਚੀਨੀ ਚਬਾ ਕੇ ਇੱਕ ਗਲਾਸ ਦੁੱਧ ਪੀਣ ਨਾਲ ਭੁੱਲਣ ਦੀ ਬਿਮਾਰੀ ਹੌਲੀ-ਹੌਲੀ ਦੂਰ ਹੋ ਜਾਂਦੀ ਹੈ। ਲਓ ਜੀ, ਇਹੀ ਅਜ਼ਮਾਏ ਹੋਏ ਘਰੇਲੂ ਨੁਕਤੇ ਸੀ ਜਿਹੜੇ ਤੁਸੀਂ ਜ਼ਰੂਰ ਧਿਆਨ ਵਿੱਚ ਰੱਖਣੇ ਆ ਤੇ ਇਹੀ ਆਪਣਾ ਅੱਜ ਦੇ ਟਿਪਸ ਸੀਗੇ ਤੇ ਨਵੀਆਂ ਨਵੀਆਂ ਵੀਡੀਓ ਲਿਆਉਂਦੇ ਰਵਾਂਗੇ। ਤੇ ਵੀਡੀਓ ਨੂੰ ਕਰ ਲਿਓ ਲਾਈਕ, ਕਮੈਂਟ ਤੇ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ। ਧੰਨਵਾਦ ਜੀ।